ਅੱਜ ਮੈਂ ਸੰਗਲਮੈਂਟ ਦਾ ਦੌਰਾ ਕੀਤਾ ਕਹਿਜੇ ਲੱਗਿਆ ਅ ਅੱਜ ਮੈਂ ਆਇਆ ਸੀਗਾ ਇੱਥੇ ਪੰਪ ਪੜੀਏ ਫਰਵੀ ਸਿਰੂ ਚ ਕਿਤੀ ਸੀ ਸਿੰਗਲ ਵਿੰਡੋ ਤੇ ਮੈਨੂੰ ਵੀ ਸੀਗਾ ਦਿੱਲੀ ਮੈਂ ਸੁਣਦਾ ਸੀਗਾ ਵੀ ਪਤਾ ਜੀ ਦਿੱਲੀ ਹੋਮ ਕਰਕੇ ਆਉਂਦ ਨੇ ਤੇ ਪਤਾ ਲੱਗਦਾ ਵੀ ਕੰਪਲੀਟਾਂ ਜਿਹੜੀਆਂ ਹੁੰਦੀਆਂ ਨਾਲ ਦੀ ਨਾਲ ਹਲੋਂਦਾ ਤੇ ਅੱਜ ਮੈਂ ਚੰਚੇਤਾ ਕਿ ਜਦੋਂ ਇੱਥੋਂ ਦੇਖਿਆ ਮੈਂ ਤੇ ਮੈਂ ਖੁਦ ਵੀ ਉਹ ਜਿਹੜੀਆਂ ਕੰਪਲੀਨਟਾਂ ਡਾਲ ਹੋਈਆਂ ਤੇ ਫੋਨ ਕੀਤਾ ਤੇ ਬੜਾ ਵਧੀਆ ਰਿਸਪਾਂਸ ਮਿਲਿਆ ਤੇ ਨਾਲ ਦੀ ਨਾਲ ਮੈਨੂੰ ਜਿਹੜੀ ਹੈਗੀ 450 ਦੇ ਕਰੀਬ ਕੰਪਲੀਟ ਆਈ ਆ ਜਿੱਦਾਂ ਖੁੱਲੀਆਂ ਵਿੰਡੋ ਤੇ ਲਗਭਗ ਟੋਟਲੀ ਕੰਪਲੀਟਾਂ ਨਾਲ ਦੀ ਨਾਲ ਹਲੋਰੀਆਂ ਨੇ ਜਿਵੇਂ ਕੂੜੇ ਦੀ ਵਿੱਚ ਸਮੱਸਿਆ ਹੈ ਕਿ ਜਾਂ ਜਾਂ ਕੋਈ ਲੈਟ ਲੌਣੀ ਜਾਂ ਹੋਰ ਛੋਟੀਆਂ ਮੋਟੀਆਂ ਜੋ ਵੀ ਹੈਗੀਆਂ ਗੱਲਾਂ ਬਾਤਾਂ ਉਹ ਸਰੀਆਂ ਨਾਲ ਦੀ ਨਾਲ ਪਰ ਕੁਸ਼ਕ ਜਿਵੇਂ ਕੰਪਲੀਟਾਂ ਉਹੀ ਪਿੱਛੇ ਰਹਿ ਗਈਆਂ ਜਿਨ੍ਹਾਂ ਨੂੰ ਸਾਨੂੰ ਟੈਂਡਰ ਲਾਉਣਾ ਪੈਣਾ ਮੰਨ ਲਓ ਕੋਈ ਗਲੀ ਬਣਨੀ ਆ ਜਾਂ ਸੀਵਰੇਜ ਪੈਣਾ ਇਹ ਜਿਹੇ ਕੁਸ਼ਕ ਕੰਪਲੀਟਾਂ ਨੇ ਜਿਨ੍ਹਾਂ ਦਾ ਹੱਲ ਨਾਲ ਦੀ ਨਾਲ ਬਾਅਦ ਟੈਂਡਰ ਲਵਾ ਕੇ ਕਰ ਦਿੱਤਾ ਜਾਊਗਾ ਪਰ ਜਿਹੜੇ ਕੰਮ ਨਾਲ ਦੀ ਨਾਲ ਹੋਣ ਵਾਲੇ ਨੇ ਉਹ ਨਾਲ ਦੀ ਨਾਲ ਕਰਮਚਾਰੀ ਆ ਜਾਣਦੇ ਨੇ ਤੇ ਉਹ ਨਾਲ ਦੀ ਨਾਲ ਲਪਟਾਉਂਦੇ ਨੇ ਜੇ ਮੰਨ ਲਓ ਵੱਡੀ ਗੱਲ ਇਹ ਆ ਵੀ ਜਿਹੜੀ ਗੱਲ ਕਿਸੇ ਧਿਆਨ ਚ ਨਹੀਂ ਆਉਂਦੀ ਉਹ ਸਿੰਗਲ ਬੰਦੇ ਦੇ ਮਾਧਿਅਮ ਰਹੀ ਸਾਡੇ ਧਿਆਨ ਚ ਆਉਂਦੀ ਹੈ ਤੇ ਨਾਲ ਦੀ ਨਾਲ ਉਹਦਾ ਲਪਟਾਰਾ ਹੁੰਦਾ ਜੇ ਆਪਾਂ ਕੋਈ ਫੋਨ ਕੀਤੀ ਲੋਕਾਂ ਨੇ ਕੀ ਕਿਹਾ ਵੀ ਸਾਡੇ ਸ਼ੰਦੇ ਨੂੰ ਰੱਖੀ ਮੈਂ ਹੁਣੇ ਗੱਲਾਂ ਕਰਕੇ ਤੇ ਆਂ ਤੇ ਲਗਭਗ ਜਿੰਨੀਆਂ ਸਾਰੇ ਬੰਤ ਕਿਹਾ ਵੀ ਸਾਡਾ ਨਾਲ ਦੀ ਨਾਲ ਹਲੋ ਰਿਹਾ ਤੇ ਇੱਥੇ ਇੱਕ ਬੀਬੀ ਨੂੰ ਤੋਂ ਮੇਰੀ ਗੱਲ ਕੀਤੀ ਸੀਗੀ ਉਹ ਕਹਿੰਦੀ ਮੈਨੂੰ ਸਾਨੂੰ ਪਤਾ ਲੱਗਿਆ ਦੀ ਵੀ ਉੱਥੇ ਜਾ ਕੇ ਨਾਲ ਦੀ ਨਾਲ ਲਪਟਾਰਾ ਹੁੰਦਾ ਉਹ ਗੱਲ ਸੁਣ ਕੇ ਮੈਨੂੰ ਵੀ ਬੜਾ ਬਦੀ ਲੱਗਿਆ ਤੇ ਨਾਲ ਦੀ ਨਾਲ ਜਿਹੜੀ ਕੰਪਲੇਟ ਆਉਂਦੀ ਆ ਉਹਦੇ ਨਾਲ ਮੁਲਾਜ਼ਮ ਜਾਂਦੇ ਤੇ ਨਾਲ ਦੀ ਨਾਲ ਉਹਦਾ ਲਪਟਾਰਾ ਕਰਦੇ ਨੇ ਜਿਹੜੇ ਕੰਪਟੈਂਟਰ ਹੈ ਦਾ ਹੱਥ ਨਾਲ ਉਹ ਵੀ ਜਲਦੀ ਨਾਲ ਦੀ ਉਹ ਵੀ ਨਾਲ ਦੀ ਕੋਈ ਜਿਹੜੇ ਕੰਮ ਹੋਣ ਵਾਲੇ ਕੋਈ ਕਾਨੂੰਨੀ ਅਰਚਨਾ ਉਹ ਸਾਰੀਆਂ ਦੂਰ ਕੀਤੀਆਂ ਜਾਣਗੀਆਂ ਜਿਹੜੀ ਇੱਕ ਕਮੇਟੀ ਨੂੰ ਮੌਕਾਤਾ ਪ੍ਰਧਾਨ ਜੀ ਨੂੰ ਮੌਕਾ ਦਿੱਤਾ ਤੇ ਉਹਦਾ ਲਾਹਾ ਲੋਕਾਂ ਨੂੰ ਮਿਲਣਾ ਹੀ ਮਿਲਣਾ ਬੜੀ ਮਿਹਨਤੀ ਟੀਮ ਹੈ ਪ੍ਰਧਾਨ ਜੀ ਬੜੀ ਮਿਹਨਤ ਕਰਦੇ ਨੇ ਨਾਲ ਸਾਰੀ ਟੀਮ ਬੜੀ ਮਿਹਨਤ ਕਰ ਰਹੀ ਹੈ ਤੇ ਇਹਦਾ ਲਾਹਾ ਲੋਕਾਂ ਨੂੰ ਮਿਲ ਰਿਹਾ ਤੇ ਲੋਕ ਸ਼ਹਿਰ ਦੇ ਬੜੇ ਖੁਸ਼ ਨੇ ਜੀ ਸਭ ਨੂੰ ਮਿਲ ਕੇ ਐਸੀ ਜਿਹੜੇ ਸਭੇ ਕਾਮਰੇ ਦੇ ਅਚਾਰ ਸ਼ਹਿਰ ਦੇ ਰੀਲ ਦੀ ਮੰਕੀ ਕੀਤੀ ਉਹਦੇ ਵਿੱਚ ਕੀ ਇਸ ਕਨਸੈਪਟ ਕੀ ਮੰਗਾ ਕੀਤਾ ਉਹਦੇ ਵਿੱਚ ਜਿਹੜਾ ਐਤ ਕੀ ਦਾ ਬਜਟ ਆ ਉਹ ਉਹਨਾਂ ਨੇ ਕਹਿਤਾ ਸੀਗਾ ਵੀ ਲਗਭਗ ਪੂਰਾ ਹੋ ਗਿਆ ਵੀ ਨੈਕਸਟ ਮਲੋਕ ਕਿਹਾ ਤਾਂ ਹੈਗਾ ਉਹਨਾਂ ਨੇ ਵੀ ਅਸੀਂ ਵੈਸੀ ਕਰਾਰ ਦੇ ਦੂੰਗੇ ਪਰ ਮੈਨੂੰ ਲੱਗਦਾ ਵੀ ਜੇ ਗ੍ਰਾਂਟ ਵਾਲੀ ਗੱਲ ਕੋਈ ਗਰੇ ਵੀ ਗਈ ਨਾ ਤਾਂ ਨੈਕਸਟ ਜਿਹੜਾ ਹੋਊਗਾ ਉਹਦੇ ਵਿੱਚ ਪਰ ਬਲਾਜਮੀ ਰੁਪਿਆ ਪਵਾ ਵੀ ਪਾਵਾਂਗੇ ਤੇ ਜਿਹੜਾ ਬਰਾਸੀਕੇਟ ਆ ਉਹ ਵੀ ਮਿਲੂਗਾ ਤੇ ਆ ਬਾਕੀ ਆ ਜਿਹੜੀ ਆ ਮਰਾ ਮਨ ਖੁਸ਼ ਹੋਇਆ ਹੁਣ ਤਾਂ ਸਮਰਾਲੇ ਚ ਵੀ ਇਹੀ ਗੱਲਾਂ ਹੁੰਦੀ ਨੇ ਮੱਛੋੜਾ ਸਾਹਿਬ ਦੀਆਂ ਜੋ ਕਹਿੰਦੇ ਉਹ ਵੀ ਕਾਲੇ ਹੋਏ ਪਏ ਨੇ ਜੀ ਛੇਤੀ ਛੇਤੀ ਇੱਥੇ ਵੀ ਆਪਾਂ ਪਲਾ ਪ੍ਰਧਾਨ ਬਣਾਈਏ ਤਾਂ ਜੋ ਜਿਹੜਾ ਸਮਰਾਲਾ ਹੈ ਉਹਨੂੰ ਵੀ ਅਸੀਂ ਸੁਧਾਰ ਕੇ ਮਸ਼ਹੂਰ ਸਾਹਿਬ ਵਰਗਾ ਕਰੀਏ